ਤੋਂ ਪਹਿਲਾਂ ਮੈਂ ਆਪਣੇ ਲੁਧਿਆਣਾ ਦੇ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਸ਼ਾਰਟ ਨੋਟਿਸ ਤੇ ਤੁਸੀਂ ਸਾਰੇ ਇੰਨੀ ਸੰਖਿਆ ਵਿੱਚ ਆ ਕੇ ਅੱਜ ਭਾਰਤੀ ਜਨਤਾ ਪਾਰਟੀ ਜੋ ਆਮ ਆਦਮੀ ਪਾਰਟੀ ਦੇ ਖਿਲਾਫ ਆਰੋਪ ਪੱਤਰ ਜਾਰੀ ਕਰਨ ਲਈ ਅੱਜ ਅਸੀਂ ਰੱਖਿਆ, ਉਹਦੀ ਗੱਲ ਨੂੰ ਕਨਵੇ ਕਰਨ ਲਈ ਆਏ। ਇਹ ਮੈਂ ਦੋ ਹਿੱਸਿਆਂ 'ਚ ਗੱਲ ਕਰਾਂਗਾ। ਪਹਿਲਾ ਹੈ ਕਿ ਆਮ ਆਦਮੀ ਪਾਰਟੀ ਨੇ ਜਦ ਦੀ ਇਹ ਸਰਕਾਰ ਆਈ ਹੈ, ਪੰਜਾਬ ਦਾ, ਪੰਜਾਬੀਆਂ ਦਾ, ਪੰਜਾਬੀਅਤ ਦਾ ਕਿੱਡਾ ਵੱਡਾ ਨੁਕਸਾਨ ਕੀਤਾ। ਜੇ ਮੈਂ ਇਸ਼ੂ ਵਾਈਜ਼ ਲਵਾਂ, ਸਭ ਤੋਂ ਪਹਿਲਾਂ ਜੋ ਇਸ ਪੰਜਾਬ ਦੇ ਵਿੱਚ ਪੰਜਾਹ ਪਰਸੈਂਟ ਮਹਿਲਾਵਾਂ ਨੇ, ਉਹਨਾਂ ਨੂੰ ਇੱਕ ਹਜ਼ਾਰ ਰੁਪਈਆ ਜਿਹੜਾ ਸੀਗਾ ਇਹਨਾਂ ਨੇ ਦੇਣ ਦਾ ਵਾਅਦਾ ਕੀਤਾ ਸੀ। ਦੇਖ ਲਓ, ਤਿੰਨ ਸਾਲ ਹੋ ਗਏ, ਅੱਜ ਤੱਕ ਉਹਨਾਂ ਮਹਿਲਾਵਾਂ ਦੇ ਖਾਤੇ 'ਚ ਇੱਕ ਖੋਟਾ ਸਿੱਕਾ ਵੀ ਨਹੀਂ ਪਿਆ। ਜਿੱਥੇ ਜਾਂਦੇ ਆ, ਬਹੁਤ ਵੱਡਾ ਇਸ਼ੂ ਉਹਨਾਂ ਮਹਿਲਾਵਾਂ ਦਾ ਆਂਦਾ ਕਿ ਇਹ ਸਾਡੀ ਇੱਜ਼ਤ ਨਹੀਂ ਕਰਦੇ। ਪਿੱਛੇ ਇੰਟਰਨੈਸ਼ਨਲ ਵੂਮਨ ਡੇ ਆਇਆ ਸੀ, ਉਦੋਂ ਆਸ ਬੱਝੀ ਸੀਗੀ ਕਿ ਸ਼ਾਇਦ ਉਸ ਵੇਲੇ ਇਹ ਪੈਸਾ ਜਿਹੜਾ ਹੈ ਇਹ ਜਾਰੀ ਕਰ ਦੇਣਗੇ। ਸੋ ਅੱਜ ਉਸ ਖੇਤਰ ਦੇ ਵਿੱਚ, ਉਸ ਸੈਕਸ਼ਨ ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਰੋਸ਼ ਹੈ। ਆਮ ਆਦਮੀ ਪਾਰਟੀ ਨੇ ਇੱਕ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਕਿ ਅਸੀਂ ਹਰ ਫਸਲ ਤੇ ਐਮਐਸਪੀ ਦਵਾਂਗੇ, ਤੇ ਬਹੁਤੀ ਵੱਡੀ ਗੱਲ ਨਹੀਂ ਹੈ, ਅਸੀਂ ਦਵਾਂਗੇ। ਹਰਿਆਣਾ 'ਚ ਸਾਡੀ ਸਰਕਾਰ ਆਈ ਹੈ, ਅਸੀਂ ਤਾਂ ਦੇਤੀ, ਲੇਕਿਨ ਕਿਸਾਨਾਂ ਨੂੰ ਉਹ ਹਜੇ ਤੱਕ ਐਮਐਸਪੀ ਜਿਹੜੀ ਹੈ ਇਹਨਾਂ ਨੇ ਹਰ ਫਸਲ ਤੇ ਕੋਈ ਨਹੀਂ ਦਿੱਤੀ। ਫਿਰ ਇਹਨਾਂ ਨੇ ਕਿਹਾ ਸੀ ਕਰਜ਼ਾ ਮਾਫ ਕਰਨ ਦੀ ਗੱਲ, ਵੀ ਕਿਸਾਨਾਂ ਦਾ ਅਸੀਂ ਸੌ ਪਰਸੈਂਟ ਕਰਜ਼ਾ ਜਿਹੜਾ ਹੈ ਉਹ ਮਾਫ ਕਰ ਦੇਵਾਂਗੇ। ਉਸ ਵਿੱਚ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੋਨਾਂ ਨੇ ਪਬਲਿਕਲੀ ਅਨਾਉਂਸ ਕੀਤਾ ਸੀ, ਲੇਕਿਨ ਅੱਜ ਤੱਕ ਕਿਸਾਨਾਂ ਦਾ ਪੂਰਾ ਕਰਜ਼ਾ ਜਿਹੜਾ ਹੈ ਉਹ ਮਾਫ ਨਹੀਂ ਹੋਇਆ। ਜਿਹਦੀ ਗੱਲ ਤੀਸਰੀ ਮੈਂ ਕਰਨ ਲੱਗਾ, ਉਹ ਤੁਹਾਡੇ ਨਾਲ ਵੀ ਕੰਸਰਨਡ ਹੈ, ਮੇਰੇ ਨਾਲ ਵੀ ਕੰਸਰਨਡ ਹੈ, ਉਹ ਹਰ ਪੰਜਾਬੀ ਨਾਲ ਕੰਸਰਨਡ ਹੈ। ਉਹ ਕੀ ਹੈ? ਸਰਕਾਰ ਦੀਆਂ ਦੋ ਪ੍ਰਾਇਓਰਟੀਜ਼ ਹੁੰਦੀਆਂ ਨੇ, ਲਾਅ ਐਂਡ ਆਰਡਰ ਤੇ ਹੈਲਥ। ਜੇ ਮੈਂ ਕਾਨੂੰਨ ਵਿਵਸਥਾ ਦੀ ਗੱਲ ਕਰਾਂ ਤਾਂ ਅੱਜ ਤਾਰ ਤਾਰ ਹੋ ਗਈ ਹੈ ਕਾਨੂੰਨ ਵਿਵਸਥਾ। ਇਹ ਗੱਲ ਬਣ ਗਈ ਹੈ ਕਿ ਜੇ ਆਦਮੀ ਅੱਜ ਘਰ ਤੋਂ ਬਾਹਰ ਗਿਆ ਤਾਂ ਸ਼ਾਮ ਨੂੰ ਘਰ ਵਾਪਸ ਆਏਗਾ ਕਿ ਨਹੀਂ ਆਏਗਾ, ਇਹਦੀ ਕੋਈ ਗਰੰਟੀ ਨਹੀਂ। ਜੇ ਘਰ ਤੋਂ ਬਾਹਰ ਗਿਆ, ਜਿੱਦਾਂ ਦਾ ਗਿਆ ਸੀ ਉੱਦਾਂ ਦਾ ਵਾਪਸ ਆਏਗਾ ਕਿ ਨਹੀਂ ਆਏਗਾ, ਇਹ ਵੀ ਗਰੰਟੀ ਨਹੀਂ। ਪਤਾ ਨਹੀਂ ਕਿਸੇ ਨੇ ਕੁੱਟਮਾਰ ਕਰਕੇ ਕੋਈ ਕੀ ਖੋਹ ਲੈਣਾ। ਮਹਿਲਾਵਾਂ ਅੱਜ ਆਪਣਾ ਜਿਹੜਾ ਉਹਦਾ ਗਹਿਣਾ ਹੈ ਉਹਨੂੰ ਪਾਉਣ ਲਈ ਮਾਣ ਮਹਿਸੂਸ ਕਰਦੀਆਂ, ਲੇਕਿਨ ਲਾਅ ਐਂਡ ਆਰਡਰ ਦੀ ਹਾਲਤ ਇੰਨੀ ਮਾੜੀ ਹੈ ਕਿ ਉਹ ਜਦੋਂ ਬਾਜ਼ਾਰ ਜਾਂਦੀਆਂ ਨੇ ਤਾਂ ਉਹਨਾਂ ਦੇ ਕੰਨਾਂ ਦੇ ਕਾਂਟੇ, ਗਲੇ ਦੇ ਹਾਰ, ਹੱਥ ਦਾ ਪਰਸ ਉਹ ਖੋਹਣ 'ਚ ਕਿਸੇ ਨੂੰ ਵੀ ਕੋਈ ਗੁਰੇਜ਼ ਨਹੀਂ। ਓਪਨਲੀ ਲੁੱਟ ਖੋਹ ਦਾ ਮਾਮਲਾ ਜਿਹੜਾ ਹੈ ਪੰਜਾਬ ਦੇ ਵਿੱਚ ਇਹ ਚੱਲ ਰਿਹਾ। ਉਸੇ ਤਰ੍ਹਾਂ ਇਕਨੋਮਿਕ ਪੋਜੀਸ਼ਨ ਕੀ ਹੈ ਅੱਜ ਪੰਜਾਬ ਦੀ? ਇਕਨੋਮਿਕ ਪੋਜੀਸ਼ਨ ਦਾ ਇੰਨਾ ਬੁਰਾ ਹਾਲ ਹੋ ਗਿਆ ਆ ਕਿ ਲੋਨ ਤੇ ਲੋਨ, ਲੋਨ ਤੇ ਲੋਨ, ਔਰ ਇੱਕ ਸਮੇਂ ਇਹ ਵੀ ਆ ਗਿਆ ਸੀ ਕਿ ਪੰਜਾਬ ਨੂੰ ਇੱਕ ਬਾਰ ਲੱਗ ਗਏ ਸੀ ਕਿ ਹੁਣ ਤੁਹਾਡੀ ਕਪੈਸਿਟੀ ਲੋਨ ਲੈਣ ਦੀ ਵੀ ਖਤਮ ਹੋ ਗਈ ਹੈ। ਤੋ ਇਸ ਕਰਕੇ ਇਕਨੋਮਿਕ ਪੋਜੀਸ਼ਨ ਜਿਹੜੀ ਹੈ ਅੱਜ ਬਹੁਤ ਇਸ ਦਾ ਬੁਰਾ ਹਾਲ ਹੈ ਪੰਜਾਬ ਦੇ ਵਿੱਚ। ਦੋ ਟੈਗ ਲਾਈਨ ਦੇ ਨਾਲ ਇਹਨਾਂ ਨੇ ਆਪਣੀ ਕੰਪੇਨ ਸ਼ੁਰੂ ਕੀਤੀ ਸੀ। ਹਰ ਸਰਕਾਰ ਕਰਦੀ ਹੈ, ਲੋਕਾਂ ਦੇ ਮਨ 'ਚ ਉਸ ਗੱਲ ਨੂੰ ਬਿਠਾਉਣ ਦੀ ਕੋਸ਼ਿਸ਼ ਕਰਦੀ ਹੈ। ਉਹ ਕੀ ਸੀ? ਯੁੱਧ ਨਸ਼ੇ ਵਿਰੁੱਧ ਤੇ ਦੂਜੀ ਸਿੱਖਿਆ ਕ੍ਰਾਂਤੀ। ਯੁੱਧ ਨਸ਼ੇ ਵਿਰੁੱਧ ਇਕੱਤੀ ਮਈ ਦਾ ਟਾਰਗੇਟ ਸੀ, ਡੀਜੀਪੀ ਪੰਜਾਬ ਨੇ ਵੀ ਦਿੱਤਾ, ਸਰਕਾਰ ਨੇ ਵੀ ਦਿੱਤਾ, ਮੰਤਰੀਆਂ ਨੇ ਥਾਂ ਥਾਂ ਜਾ ਕੇ ਪ੍ਰੈਸ ਕਾਨਫਰੰਸ ਵੀ ਕੀਤੀ ਕਿ ਅਸੀਂ ਜਿਹੜਾ ਨਸ਼ਾ ਹੈ ਉਹ ਇਕੱਤੀ ਮਈ ਤੱਕ ਖਤਮ ਕਰ ਦਾਂਗੇ। ਅੱਜ ਬਾਰਾਂ ਜੂਨ ਹੋ ਗਈ ਹੈ। ਤੁਸੀਂ ਵੀ ਦੇਖ ਸਕਦੇ ਹੋ, ਮੇਰੇ ਕੋਲ ਕਈ ਵੀਡੀਓ ਆਏ ਨੇ ਮੋਹਾਲੀ ਤੋਂ ਵੀ ਕਿਸ ਤਰ੍ਹਾਂ ਨੌਜਵਾਨ ਛੋਟੇ ਆਪਣੇ ਟੀਕੇ ਲਾ ਲਾ ਕੇ ਜਿਹੜੇ ਨੇ ਉਸ ਵੇਲੇ ਨਸ਼ੇ 'ਚ ਘੁੰਮ ਰਹੇ ਨੇ। ਬਹੁਤ ਵੱਡਾ ਕੋਈ ਐਸੀ ਬਿਗ ਫਿਸ਼ ਜਿਹਨੂੰ ਅਸੀਂ ਕਹਿੰਦੇ ਆ, ਕੋਈ ਵੱਡਾ ਕਾਰੋਬਾਰੀ, ਕੋਈ ਵੱਡਾ ਸਮਗਲਰ ਹਜੇ ਤੱਕ ਇਹ ਫੜਨ 'ਚ ਕਾਮਯਾਬ ਨਹੀਂ ਹੋਇਆ। ਦੂਜੀ ਦਾ ਕੋਈ ਪ੍ਰਬੰਧ ਕੀਤਾ? ਹਜੇ ਤੱਕ ਇੱਕ ਵੀ ਫਾਸਟ ਟਰੈਕ ਕੋਰਟ, ਵੀ ਫਾਸਟ ਟਰੈਕ ਕੋਰਟ ਨਸ਼ਿਆਂ ਵਾਸਤੇ ਨਹੀਂ ਬਣਿਆ। ਅਦਰਵਾਈਜ਼ ਕਦੀ ਵੀ ਕੋਈ ਐਸੀ ਘਟਨਾ ਹੁੰਦੀ ਹੈ, ਸਰਕਾਰ ਕੋਈ ਪਾਲਿਸੀ ਬਣਾਉਂਦੀ ਹੈ, ਉਹਦੇ ਲਈ ਫਾਸਟ ਟਰੈਕ ਕੋਰਟ ਜਿਹੜੇ ਨੇ ਉਹ ਜਿਹੜੇ ਨੇ ਬਣਦੇ ਨੇ, ਤਾਂ ਕਿ ਕਨਵਿਕਸ਼ਨ ਜਿਹੜੀ ਹੈ ਜਲਦੀ ਹੋਵੇ, ਤਾਂ ਕਿ ਲੋਕਾਂ ਨੂੰ ਇੱਕ ਅਹਿਸਾਸ ਹੋਵੇ ਕਿ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਦਿਲੋਂ ਇਸ ਮੁਹਿੰਮ ਨੂੰ ਚਲਾਉਣ ਵਾਲੀ ਹੈ।